दो किलो हैरोइन के साथ एक आरोपी गिरफ्तार अमृतसर के पुलिस कमिश्नर गुपेश सिंह पुल्लर ने एक प्रेस कॉन्फ्रेंस के दौरान बताया कि उन्हें एक बहुत बड़ी कामयाबी मिली है जिसमें उन्होंने दो किलो हैरोइन के साथ एक व्यक्ति को गिरफ्तार किया है हालांकि इस केस में अभी और गिरफ्तारी बाकी है उन्होंने कहा कि ये नेटवर्क विदेश में बैठे कुछ लोग मिलकर चला रहे थे मंत्री साहब दिशा निर्देश से पंजाब ਡਰੱਗ ਫ੍ਰੀ ਕਰਨ ਦੀ ਮੁਹਿੰਮ ਚੱਲੀ ਹੈ ਉਹਦੇ ਚ ਇੱਕ ਹੋਰ ਵੱਡੀ ਕਾਮਯਾਬੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਮਿਲੀ ਹੈ 2 ਕਿਲੋ ਹਿਰੋਇਨ ਦੇ ਨਾਲ ਇੱਕ ਡਰੱਗ ਸਮਗਲਰ ਅਸੀਂ ਫੜਿਆ ਹੈ ਇਹ ਜਸਵੀਰ ਸਿੰਘ ਏਲੀਅਸ ਮੱਲਾ ਇਹ ਇਹਦਾ ਦੂਸਰਾ ਛੋਟਾ ਨਾਮ ਹੈ ਮੋਟਾ ਉਰਫ ਜਿਹਨੂੰ ਕਹਿੰਦੇ ਪਿੰਡ ਖਿਆਲਕਲਾਂ ਲੋਪੋਕੇ ਅੰਮ੍ਰਿਤਸਰ ਦੇ ਹਾਤੀ ਦਾ ਰਹਿਣ ਵਾਲਾ 21 ਸਾਲ ਦੀ ਉਮਰ ਹੈ ਔਰ 12ਵੀਂ ਪਾਸ ਹੈ ਇਹ ਬੰਦਾ ਨਾਲ ਇਹਦੇ ਸਪਲੈਂਡਰ ਮੋਟਰਸਾਈਕਲ ਜਿੱਤੋਂ ਇਹ ਬਰਾਮਦਗੀ ਹੋਈ ਹੈ ਉਹ ਵੀ ਫੜਿਆ ਗਿਆ ਇਹਦੇ ਜਿਹੜੀ ਮੇਨ ਗੱਲ ਹੈ ਇਹ ਮੁਕੱਦਮਾ ਤੁਹਾਨੂੰ ਇੱਕ ਦਿਨ ਲੇਟ ਅਸੀਂ ਤਾਂ ਹੀ ਦੱਸ ਰਹੇ ਵੀ ਇਹਦੇ ਦੋ ਬੰਦੇ ਹੋਰ ਬਹੁਤ ਜ਼ਰੂਰੀ ਸਾਡੇ ਫੜਨ ਵਾਲੇ ਰਹਿੰਦੇ ਆ ਜਿਹਨਾਂ ਦੇ ਨਾਮ ਨਹੀਂ ਦੱਸੇ ਜਾ ਰਹੇ ਔਰ ਜੋ ਪ੍ਰੀਲਿਮਿਨਰੀ ਪੁੱਛ ਕੇ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਜਿਹੜਾ ਇਹ ਜਿਹੜਾ ਸਾਰਾ ਕਾਰਟਰਲ ਹੈ ਬਾਰੋਂ ਬੈਠ ਕੇ ਚਲਾਇਆ ਜਾਇਓ ਯੂਰਪ ਦੇ ਵਿੱਚ ਇਹਦੇ ਲਿੰਕ ਜਾ ਰਹੇ ਨੇ ਉਹਦਾ ਵੀ ਮੈਂ ਤੁਹਾਨੂੰ ਅਜੇ ਜ਼ਿਕਰ ਤਾਂ ਨਹੀਂ ਕਰ ਰਿਆ ਕੌਜੋ ਫਿਰ ਗੱਲ ਨਿਕਲ ਜਾਂਦੀ ਹੈ ਉਸ ਐਂਗਲ ਤੋਂ ਇਹ ਅਸੀਂ ਦੇਖ ਰਹੇ ਕਿ ਕਿਸ ਤਰ੍ਹਾਂ ਅਕ੍ਰੋਸ ਦੀ ਬਾਰਡਰ ਇਹਨਾਂ ਦੇ ਸਟੈਬਲਿਸ਼ ਹੋਏ ਰਿੰਗ ਲਿੰਕ ਔਰ ਮੁੱਢਲੀ ਕੁੱਛ ਗਿਛ ਤੋਂ ਇਹ ਵੀ ਗੱਲ ਪਤਾ ਲੱਗੀ ਹੈ ਕਿ ਕਾਫੀ ਧੀਰ ਤੋਂ ਇਹ ਬੰਦਾ ਇਹ ਸੰਪਰਕ ਸੀਗਾ ਇਹਦੇ ਨਾਲ ਜਿਹੜੇ ਸਾਥੀ ਨੇ ਔਰ ਦੂਸਰੀ ਗੱਲ ਨੇ ਇੱਕ ਹੋਰ ਦੱਸੀ ਹੈ ਬੜੀ ਇੰਟਰਸਟਿੰਗ ਕਿ ਜਿੱਦਾਂ ਇਹਨਾਂ ਕੋਲ 1 ਕਿਲੋ ਹਿਰੋਇਨ ਆ ਗਈ ਇਹਨਾਂ ਨੂੰ ਲੱਗਿਆ ਕਿ ਹੋਰ ਲਾਲਚ ਕੀਤਾ ਪੈਸੇ ਦਾ ਇਹ ਸਪੈਸ਼ਲ ਇੱਕ ਪਾਊਡਰ ਵੀ ਤਿਆਰ ਕਰਵਾਉਂਦੇ ਰਹੇ ਉਹ ਵੀ ਬਾਹਰੋਂ ਮੰਗਾ ਲੈਂਦੇ ਸੀ ਜਾਂ ਇੱਥੇ ਵੀ ਕਰਦੇ ਸੀ ਉਹ ਨਾਲ ਦਾ ਸਾਥੀ ਦੱਸੇਗਾ ਜਿੱਦਾਂ ਕਿ ਉਹਦੀ ਕੁਆਂਟੀਟੀ ਵਧਾ ਲੈਂਦੇ ਸੀ ਉਹ ਕੋਲ 1 ਕਿਲੋ ਆਇਆ ਤਾਂ ਇਹਨਾਂ ਨੇ ਤਕਰੀਬਨ ਉਹਨਾਂ 1.5 ਕਿਲੋ ਬਣਾਉਣ ਵਾਸਤੇ ਉੱਤੇ ਉਹਦੀ ਚੀਜ਼ ਮਲਾਵਟ ਕਰਦਣੀ ਜਿੱਦਾਂ ਕਿ ਉਹਦੀ ਜਿਹੜਾ ਉਹਦਾ ਕਿੱਕ ਹੈ ਨਸ਼ੇ ਦਾ ਉਹਦਾ এফेक्ट ਘਟਣਾ ਹੋਵੇ ਇਹਨਾਂ ਨੂੰ ਵੱਧ ਪੈਸੇ ਮਿਲ ਸਕਦੇ ਇਹ ਪਹਿਲੀ ਵਾਰ ਇਹੋ ਜੀ ਗੱਲ ਆਪਾਂ ਦੇਖੀ ਹੈ ਕਿ ਜਦੋਂ ਵੇਚਣ ਦੇ ਵਿੱਚ ਵੇਚਣ ਜਹਿਰਾ ਫੇਰੀ ਆਪਾਂ ਸਮਝ ਸਕਦੇ ਹਾਂ ਇਹ ਸਾਰੀ ਗੱਲ ਨੂੰ ਉਹਨੂੰ ਵੀ ਅਸੀਂ ਸਾਰੀ ਗੱਲ ਨੂੰ ਕਰ ਰਹੇ ਹਾਂ ਕੁਝ ਉਹ ਜਿਹੜਾ ਇਹਨਾਂ ਤੋਂ ਚੀਜ਼ਾਂ ਬਰਾਮਦ ਵੀ ਹੋਈਆਂ ਸਾਡੇ ਕੋਲ ਐਵਿਡੈਂਸ ਆਈ ਹੈ ਕਿ ਕਿਸ ਤਰ੍ਹਾਂ ਇਹਨਾਂ ਨੇ ਕੀਤੀਆਂ ਉਹਨੂੰ ਅਸੀਂ ਹੋਰ ਵਰਕਆਊਟ ਕਰ ਰਹੇ ਹਾਂ ਕਿੰਨਾ ਉਹਨੂੰ ਕਵਾਂਟਿਟੀ ਵਧਾਉਣ ਵਾਸਤੇ ਕੀ ਤਰੀਕੇ ਅਪਣਾਉਂਦੇ ਸੀ ਕਿ ਔਰ ਇਹਦੇ ਤੇ ਤੁਹਾਡੇ ਨਾਲ ਜਲਦੀ ਅਸੀਂ ਖੁਲਾਸੇ ਕਰਾਂਗੇ ਜਦੋਂ ਵੀ ਸਾਡੇ ਕੋਲ ਕਾਮਯਾਬੀ ਮਿਲਦੀ ਹੈ ਕਿਉਂਕਿ ਇਹਦੇ 'ਚ ਇੱਕ ਗੱਲ ਹੋਰ ਵੀ ਆਈ ਹੈ ਸ਼ਾਇਦ ਹਥਿਆਰ ਦਾ ਵੀ ਕੰਮ ਹੋਇਆ ਕਿਉਂਕਿ ਬੰਦਾ ਟਾਟਾਊਟ ਪੜੇ ਹੁੰਦੇ ਇਹਨਾਂ 'ਚ ਉਹ ਸਾਰੀਆਂ ਗੱਲਾਂ ਅਜੇ ਇਨਵੈਸਟੀਗੇਸ਼ਨ ਦਾ 파ਟ ਨੇ ਤੇ ਉਹਨੂੰ ਅਸੀਂ ਹੋਰ ਉਹਦੇ ਤੇ ਮਿਹਨਤ ਕਰ ਰਹੇ ਹਾਂ ਔਰ ਉਹਨੂੰ ਅਮਰੀਕੀ ਨਾਲ ਦੇਖ ਰਹੇ ਜਿੱਦਾਂ ਹੀ ਬੰਦੇ ਫੜੇ ਜਾਂਦੇ ਆ ਅਗਲੇ ਉਹ ਕੜੀ ਤੋੜਨੇ ਜਰੂਰ ਸ਼ੇਅਰ ਕਰਾਂਗੇ ਕਿਉਂਕਿ ਕਾਫੀ ਇੰਟਰਸਟਿੰਗ ਮੈਨੂੰ ਲੱਗਿਆ ਇਹ ਕੇਸ ਬਾਕੀਆਂ ਨਾਲੋਂ ਡਿਫਰੈਂਟ ਵੀ ਔਰ ਇਸ ਵਿੱਚ ਕਾਟਆਊਟ ਬੜੇ ਸਟਰੋਂਗ ਹੈ ਨਹੀਂ ਤਾਂ ਆਮ ਬੰਦੇ ਨੂੰ ਪਤਾ ਹੁੰਦਾ ਕਿ ਉਹ ਖਾਨਾ ਬੰਦਾ ਮੈਨੂੰ ਦੇਖ ਕੇ ਗਿਆ ਉਹ ਆ ਜੀ ਉਹਦੇ ਵਿੱਚ ਕਾਫੀ ਪੁਲਿਸ ਨੂੰ ਕਾਰਵਾਈ ਵੀ ਮਿਲ ਗਈ ਹੈ ਔਰ ਇਹਨੂੰ ਅਸੀਂ ਉਮੀਦ ਹੈ ਕਿ ਜਲਦੀ ਤੋੜਨਾ ਫਿਰ ਸ਼ੇਅਰ ਕਰਾਂਗੇ ਸਾਰੇ ਕ੍ਰੌਸਰੀ ਫਟ ਰਹੇ ਹਨ ਅੰਮ੍ਰਿਤਸਰ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਪਾਕਿਸਤਾਨ ਤੋਂ ਡਰੋਨ ਰਾਹੀਂ ਆਈ 2 ਕਿਲੋ ਹੈਰੋਇਨ ਸਮੇਤ ਕੀਤਾ ਇੱਕ ਤਸਕਰ ਕਾਬੂ जसबीर सिंह मोटा उम्र इक्की साल पिंड ख्याला कला थाना लोपोके मोटरसाइकिल समेत किया बरामदगी इसते दो साथी फिलहाल पुलिस पकड़ तो बाहर अमृतसर पुलिस मिली वी सफलता पाकिस्तान तो डरोन राही आई दो किलो हैरोइन समेत किया तस्कर काबू जसबीर सिंह मोटा उम्र इक्की साल पिंड ख्याला कला थाना लोपोके मोटरसाइकिल समेत काबू ਅੰਮ੍ਰਿਤਸਰ ਦੀ ਰਾਮ ਤੀਰਥ ਰੋਡ ਤੋਂ ਗੁਪਤ ਸੂchna ਦੇ ਆਧਾਰ ਤੇ ਹੋਈ ਬਰਾਮਦਗੀ ਇਸ ਦੇ ਦੋ ਸਾਥੀ ਹਨ ਫਿਲਹਾਲ ਪੁਲਿਸ ਪਕਰ ਤੋਂ ਬਾਹਰ दो किलो हैरोइन के साथ एक आरोपी गिरफ्तार अमृतसर के पुलिस कमिश्नर सिंह पुल्लर ने एक प्रेस कॉन्फ्रेंस के दौरान बताया कि उन्हें एक बहुत बड़ी कामयाबी मिली है जिसमें उन्होंने दो किलो हैरोइन के साथ एक व्यक्ति को गिरफ्तार किया है हालांकि इस केस में अभी और गिरफ्तारी बाकी है उन्होंने कहा कि ये नेटवर्क विदेश में बैठे कुछ लोग मिलकर चला रहे थे मंत्री साहब दिशा निर्देश पंजाब ਡਰੱਗ ਫ੍ਰੀ ਕਰਨ ਦੀ ਮੁਹਿੰਮ ਚੱਲੀ ਹੈ ਉਹਦੇ ਚ ਇੱਕ ਹੋਰ ਵੱਡੀ ਕਾਮਯਾਬੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਮਿਲੀ ਹੈ 2 ਕਿਲੋ ਹੀਰੋਇਨ ਦੇ ਨਾਲ ਇੱਕ ਡਰੱਗ ਸਮੱਗਲਰ ਅਸੀਂ ਫੜਿਆ ਹੈ ਇਹ ਜਸਵੀਰ ਸਿੰਘ ਏਲੀਅਸ ਮੱਲਾ ਇਹ ਇਹਦਾ ਦੂਸਰਾ ਛੋਟਾ ਨਾਮ ਹੈ ਮੋਟਾ ਉਰਫ ਜਿਹਨੂੰ ਕਹਿੰਦੇ ਪਿੰਡ ਖਿਆਲਕਲਾ ਲੋਪੋਕੇ ਅੰਮ੍ਰਿਤਸਰ ਦੇ ਹਾਤੀ ਦਾ ਰਹਿਣ ਵਾਲਾ ਹੈ 21 ਸਾਲ ਦੀ ਉਮਰ ਹੈ ਔਰ 12ਵੀਂ ਪਾਸ ਹੈ ਇਹ ਬੰਦਾ ਨਾਲ ਇਹਦੇ ਸਪਲੈਂਡਰ ਮੋਟਰਸਾਈਕਲ ਜਿੱਤੋਂ ਇਹ ਬਰਾਮਦਗੀ ਹੋਈ ਹੈ ਉਹ ਵੀ ਫੜਿਆ ਗਿਆ ਇਹਦੇ ਜਿਹੜੀ ਮੇਨ ਗੱਲ ਹੈ ਇਹ ਮੁਕੱਦਮਾ ਤੁਹਾਨੂੰ ਇੱਕ ਦਿਨ ਲੇਟ ਅਸੀਂ ਤਾਂ ਹੀ ਦੱਸ ਰਹੇ ਮੈਂ ਇਹਦੇ ਦੋ ਬੰਦੇ ਹੋਰ ਬਹੁਤ ਜ਼ਰੂਰੀ ਸਾਡੇ ਫੜਨ ਵਾਲੇ ਰਹਿੰਦੇ ਆ ਜਿਨ੍ਹਾਂ ਦੇ ਨਾਮ ਨਹੀਂ ਦੱਸੇ ਜਾ ਰਹੇ ਔਰ ਜੋ ਪ੍ਰੀਲਿਮਿਨਰੀ ਪੁੱਛ ਕੇ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਜਿਹੜਾ ਇਹ ਜਿਹੜਾ ਸਾਰਾ ਕਾਰਟਰ ਲੈ ਬਾਰੋਂ ਬੈਠ ਕੇ ਚਲਾਇਆ ਜਾਇਓ ਯੂਰਪ ਦੇ ਵਿੱਚ ਇਹਦੇ ਲਿੰਕ ਜਾ ਰਹੇ ਨੇ ਉਹਦਾ ਵੀ ਮੈਂ ਤੁਹਾਨੂੰ ਅਜੇ ਜ਼ਿਕਰ ਤਾਂ ਨਹੀਂ ਕਰ ਰਿਹਾ ਬਾਅਦੋਂ ਫਿਰ ਗੱਲ ਨਿਕਲ ਜਾਂਦੀ ਹੈ ਉਸ ਐਂਗਲ ਤੋਂ ਇਹ ਅਸੀਂ ਦੇਖ ਰਹੇ ਕਿ ਕਿਸ ਤਰ੍ਹਾਂ ਅਕ੍ਰੋਸ ਦੀ ਬਾਰਡਰ ਇਹਨਾਂ ਦੇ ਸਟੈਬਲਿਸ਼ ਹੋਏ ਰਿੰਗ ਲਿੰਕ ਔਰ ਮੁਰਲੀ ਕ ਪੁੱਛ ਗਿਜ ਤੋਂ ਇਹ ਵੀ ਗੱਲ ਪਤਾ ਲੱਗੀ ਹੈ ਕਿ ਕਾਫੀ ਧੀਰ ਤੋਂ ਇਹ ਬੰਦਾ ਇਹ ਸੰਪਰਕ ਸੀਗਾ ਇਹਦੇ ਨਾਲ ਜਿਹੜੇ ਸਾਥੀ ਨੇ ਔਰ ਦੂਸਰੀ ਗੱਲ ਨੇ ਇੱਕ ਹੋਰ ਦੱਸੀ ਹੈ ਬੜੀ ਇੰਟਰਸਟਿੰਗ ਕਿ ਜਿੱਦਾਂ ਇਹਨਾਂ ਕੋਲ 1 ਕਿਲੋ ਹਿਰੋਇਨ ਆ ਗਈ ਇਹਨਾਂ ਨੂੰ ਲੱਗਿਆ ਕਿ ਹੋਰ ਲਾਲਚ ਕੀਤਾ ਪੈਸੇ ਦਾ ਇਹ ਸਪੈਸ਼ਲ ਇੱਕ ਪਾਊਡਰ ਵੀ ਤਿਆਰ ਕਰਵਾਉਂਦੇ ਰਹੇ ਉਹ ਵੀ ਬਾਹਰੋਂ ਮੰਗਾ ਲੈਂਦੇ ਸੀ ਜਾਂ ਇੱਥੇ ਵੀ ਕਰਦੇ ਸੀ ਉਹ ਨਾਲ ਦਾ ਸਾਥੀ